ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਿੰਡ ਭੱਕੂ ਮਾਜਰਾ, ਜ਼ਿਲ੍ਹਾ ਰੋਪੜ। ਸੋ ਅੱਜ ਅਸੀਂ ਇਸ ਪਿੰਡ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਉਨਤਾਲੀਵਾਂ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਜਾ ਰਿਹਾ ਹੈ। ਨੌਜਵਾਨ ਸਿੰਘ ਸਭਾ ਜੋ ਬਣੀ ਹੋਈ ਹੈ ਪਿੰਡ ਭੱਕੂ ਮਾਜਰਾ ਦੀ, ਸੋ ਉਹਨਾਂ ਦੇ ਦੁਆਰਾ ਇਹ ਜੋ ਹਰ ਸਾਲ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ। ਸੋ ਇੱਥੋਂ ਦੀਆਂ ਤੁਹਾਨੂੰ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਰੰਗ ਰਾਤੇ ਜੋ ਰੰਗ ਰਾਤੇ, ਰੰਗ ਰਾਤੇ, ਰੰਗ ਰਾਤੇ, ਰੰਗ ਰਾਤੇ, ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਨਾਮ ਪ੍ਰਭੂ ਕੇ ਜੋ ਰੰਗ ਰਾਤੇ। ਮੂਲ ਨਾ ਬੂਝੈ ਆਪ ਨਾ ਸੂਝੈ, ਮੂਲ ਨਾ ਬੂਝੈ ਆਪ ਨਾ ਸੂਝੈ, ਪਰਮ ਵਿਆਪੀ ਅਹੰ ਮਨੀ। ਪਰਮ ਵਿਆਪੀ ਅਹੰ ਮਨੀ, ਪਿਤਾ ਪਾਰ ਬ੍ਰਹਮ ਪ੍ਰਭ ਮਨੀ, ਮੋਹਿ ਨਿਸਤਾਰੋ ਨਿਰਗੁਣੀ, ਮੋਹਿ ਨਿਸਤਾਰੋ ਨਿਰਗੁਣੀ, ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਨਾਮ ਪ੍ਰਭੂ ਕੇ ਜੋ ਰੰਗ ਰਾਤੇ। ਹੋਵਤ ਪਰਲੋ ਪ੍ਰਭ ਤੇ ਹੋਵੇ, ਹੋਵਤ ਪਰਲੋ ਪ੍ਰਭ ਤੇ ਹੋਵੇ, ਇਹ ਵਿਚਾਰੀ ਹਰ ਜਨੀ। ਇਹ ਵਿਚਾਰੀ ਹਰ ਜਨੀ, ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਨਾਮ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਭੱਕੂ ਮਾਜਰਾ ਪਿੰਡ ਦੇ ਵਿੱਚ ਜੋ ਸਮਾਗਮ ਚੱਲ ਰਿਹਾ, ਗੁਰਮਤਿ ਸਮਾਗਮ, ਸੋ ਇੱਥੇ ਤੁਸੀਂ ਇਹ ਕੀ ਕੈਂਪ ਲਗਾਇਆ ਜਾਂ ਕੀ ਹੈ, ਕਿਹੜੀ ਸੰਸਥਾ ਹੈ?
ਇਹ ਚੜ੍ਹਦੀ ਕਲਾ ਤੱਤ ਖਾਲਸਾ ਨਿਸ਼ਕਾਮ ਸੇਵਕ ਜਥਾ ਜਟਾਣਾ ਵੱਲੋਂ ਇਹ ਕੈਂਪ ਪਿੰਡ ਪਿੰਡ ਜਾ ਕੇ, ਜਿੱਥੇ ਵੀ ਕੋਈ ਕੀਰਤਨ ਦਰਬਾਰ ਹੁੰਦਾ, ਉੱਥੇ ਅਸੀਂ ਲਾਉਂਦੇ ਆ। ਇਹ ਬੱਚਿਆਂ ਨੂੰ ਗੇਮਸ ਦੇ ਥਰੂ ਇਤਿਹਾਸ ਨਾਲ ਜਾਣੂ ਕਰਾਇਆ ਜਾਂਦਾ ਇਹਦੇ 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 ਵਿੱਚ ਵੀ ਕੈਰਮ ਬੋਰਡ ਦੀ ਜੇ ਗੇਮ ਆ, ਜਿਵੇਂ ਡਾਈਸ ਖੇਡ ਖੇਡਦੇ ਆਪਾਂ, ਉੱਦਾਂ ਸਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ ਆ।
ਜੀ
ਬੱਚਿਆਂ ਨੂੰ ਇੰਟਰਸਟ ਬਣਦਾ ਇਹ ਗੇਮਸ ਖੇਡਣ ਨੂੰ, ਉਹ ਫਿਰ ਵਾਰ-ਵਾਰ ਆਉਂਦੇ ਆ ਵੀ ਸਾਨੂੰ ਫਿਰ ਤੋਂ ਦੁਬਾਰਾ ਖਿਲਾਇਆ ਜਾਵੇ, ਵੀ ਇੰਟਰਸਟਿੰਗ ਲੱਗਦਾ ਉਹਨਾਂ ਨੂੰ। ਇੱਕ ਆਪਾਂ ਸਿੱਧਾ ਕੁਐਸਚਨ ਪੁੱਛਣਾ ਆ, ਉਹ ਬੱਚੇ ਇੰਨਾ ਇੰਟਰਸਟ ਨਹੀਂ ਲੈਂਦੇ, ਇਹਦੇ ਨਾਲ ਬੱਚੇ ਇੰਟਰਸਟ ਲੈਂਦੇ।
ਜੀ। ਸੋ ਕ- ਕੋਈ ਬੱਚਾ ਕੋਈ ਕ- ਕਹੇ ਵੀ ਅਸੀਂ ਘਰ ਲੈ ਕੇ ਜਾਣਾ, ਫਿਰ ਉਹ ਲੈ ਜਾਂਦੇ ਨੇ ਜਾਂ ਕਿਵੇਂ?
ਉਹਨਾਂ ਨੂੰ ਪ੍ਰਾਈਜ਼ ਦਿੰਦੇ ਆ।
ਪ੍ਰਾਈਜ਼ ਦੇ ਦਿੰਦੇ?
ਹਾਂਜੀ।
ਯਾਨੀ ਇਹ ਗੇਮ ਨਹੀਂ ਦਿੰਦੇ?
ਨਹੀਂ ਨਹੀਂ, ਉਹਨਾਂ ਨੂੰ ਹਾਂਜੀ, ਉਹਨਾਂ ਨੂੰ ਪ੍ਰਾਈਜ਼ ਦਿੰਦੇ ਆ, ਲਿਟਰੇਚਰ ਦਿੰਦੇ ਆ ਅਸੀਂ ਫ੍ਰੀ, ਨਾਲੇ ਉਹਨਾਂ ਨੂੰ ਸਟੇਸ਼ਨਰੀ ਦੇ ਦਿੰਦੇ ਆ, ਪ੍ਰਾਈਜ਼ ਜੋ ਵੀ ਹੋਵੇ ਉਹ ਦੇ ਦਿੰਦੇ ਆ।
ਇੱਥੇ ਖਿਡਾ ਲੈਂਦੇ। ਜੀ। ਸੋ ਕਿਸੇ ਨੇ ਤੁਹਾਡੇ ਨਾਲ ਜੁੜਨਾ ਹੋਵੇ, ਉਹਦੇ ਲਈ ਆਪਣਾ ਕੋਈ ਐਡਰੈਸ, ਫੋਨ ਨੰਬਰ?
ਨੱਬੇ ਚਾਰ ਸੌ ਤੇਰਾਂ ਬਾਨਵੇਂ ਚਾਰ ਸੌ ਛਿਆਸੀ, ਨੱਬੇ ਮਤਲਬ ਇੱਥੇ ਸੰਪਰਕ ਕਰ ਸਕਦੇ ਕਰ ਸਕਦੇ।
ਬੋਲ ਦਿਓ।
ਨੱਬੇ ਚਾਰ ਸੌ ਤੇਰਾਂ ਬਾਨਵੇਂ ਚਾਰ ਸੌ ਛਿਆਸੀ।
ਇਸ ਨੰਬਰ ਤੇ ਮਤਲਬ ਤੁਹਾਨੂੰ ਕੰਟੈਕਟ ਕਰ ਸਕਦੇ?
ਹਾਂਜੀ, ਕਰ ਸਕਦੇ ਹਾਂ।
ਜੀ।
ਸਭ ਤੋਂ ਪਹਿਲਾਂ ਤਾਂ ਇੱਥੇ ਐਂਟਰੀ ਹੁੰਦੀ ਆ, ਬੱਚੇ ਆਪਣਾ ਨਾਮ ਲਿਖਾਉਂਦੇ ਆ। ਉਸ ਤੋਂ ਬਾਅਦ 'ਚ ਫਸਟ ਗੇਮ ਆ ਜਿਹੜੀ, ਉਹ ਬੱਚਿਆਂ ਨੇ ਇਹ ਲਾਈਨ ਵਾਈਜ਼ ਪੰਜਾਂ ਬਾਣੀਆਂ ਦੇ ਨਾਮ ਦੱਸਣੇ ਆ, ਜਿਵੇਂ ਜਪਜੀ ਸਾਹਿਬ, ਜਾਪ ਸਾਹਿਬ, ਤ੍ਵੈ ਪ੍ਰਸਾਦ ਸਵਈਏ, ਕਬਿ ਬਾਚ ਬੇਨਤੀ ਚੌਪਈ ਅਤੇ ਆਨੰਦ ਸਾਹਿਬ। ਫਿਰ ਲਾਈਨ ਵਾਈਜ਼। ਫਿਰ ਉਸ ਤੋਂ ਬਾਅਦ 'ਚ ਅਗਲੀ ਗੇਮ ਆ ਕੈਰਮ ਬੋਰਡ ਆ। ਕੈਰਮ ਬੋਰਡ ਦੇ ਵਿੱਚ ਆਪਾਂ ਜਿੱਦਾਂ ਕੈਰਮ ਬੋਰਡ ਖੇਡਦੇ ਆ, ਉੱਦਾਂ ਖੇਡਣਾ ਆ। ਜਿਵੇਂ ਕੱਚੀ ਗੜੀ 'ਤੇ ਆ ਗਿਆ ਇਹ, ਅਤੇ ਕੱਚੀ ਗੜੀ ਦਾ ਇਤਿਹਾਸ ਦੱਸਣਾ ਆ ਵੀ ਉੱਥੇ ਕੀ ਹੋਇਆ ਸੀਗਾ, ਬੱਚਿਆਂ ਨੇ ਉਹਦੇ ਬਾਰੇ ਦੱਸਣਾ ਆ। ਫਿਰ ਉਸ ਤੋਂ ਬਾਅਦ 'ਚ ਅਗਲੀ ਗੇਮ ਆ, ਇਹਦੇ ਵਿੱਚ ਆਹ ਇਹਨੂੰ ਡਾਈਸ ਨੂੰ ਘੁਮਾ ਕੇ ਸਿੱਟਣਾ ਆ। ਜਿਵੇਂ ਕੱਕਾ ਹੈ ਨਾ, ਅਤੇ ਕੱਕੇ ਵਾਲੀ ਲਾਈਨ ਲਿਖਣੀ ਆ, ਕੱਕਾ, ਖੱਖਾ, ਗੱਗਾ, ਘੱਗਾ, ਙ, ਇਹ ਲਾਈਨ ਲਿਖਣੀ ਆ। ਫਿਰ ਉਸ ਤੋਂ ਬਾਅਦ 'ਚ ਅਗਲੀ ਗੇਮ ਆ, ਅਸੀਂ ਬੱਚਿਆਂ ਨੂੰ ਇਹ ਪੁੱਛਦੇ ਆ ਵੀ ਸਾਨੂੰ ਇਹਨਾਂ ਵਿੱਚੋਂ ਕਿਹੜੀ ਚੀਜ਼ ਪਾਉਣੀ ਚਾਹੀਦੀ ਆ। ਕਈਆਂ ਦੇ ਧਾਗੇ ਬੰਨੇ ਹੁੰਦੇ ਆ, ਸਟੀਲ ਦੇ ਕੜੇ ਪਾਏ ਹੁੰਦੇ ਆ, ਸਰਬ ਲੋਹ ਦਾ ਕੜਾ ਆ ਜੋ ਸਾਨੂੰ ਪਾਉਣਾ ਚਾਹੀਦਾ ਆ। ਫਿਰ ਅਸੀਂ ਬੱਚਿਆਂ ਨੂੰ ਆਪਣੇ ਦੇਗ ਬਣਾਉਣ ਦੀ ਵਿਧੀ ਪੁੱਛਦੇ ਆ ਵੀ ਦੇਗ ਕਿੱਦਾਂ ਬਣਾਈ ਜਾਂਦੀ ਆ। ਇਹਨਾਂ ਵਿੱਚੋਂ ਦੇਗ ਦੀ ਵਿਧੀ ਆ ਵੀ ਆਹ ਅੰਮ੍ਰਿਤ ਦੀ ਵਿਧੀ ਵੀ ਆ ਵੀ ਅੰਮ੍ਰਿਤ ਕਿੱਦਾਂ ਤਿਆਰ ਕੀਤਾ ਜਾਂਦਾ ਆ। ਆਹ ਦੇਗ ਦੇ ਵਿੱਚ ਪੈਂਦੇ ਆ ਆਹ ਜਲ, ਆਹ ਘੀ, ਆਟਾ, ਪਾਣੀ, ਆਹ ਖੰਡਾ। ਆਹ ਦੇਗ ਵਾਸਤੇ ਤੇ ਵੀ ਹੈਗੀਆਂ ਫੱਟੀਆਂ ਅਲੱਗ ਕਰਤੀਆਂ। ਆਹ ਉਹਦੇ ਅੰਮ੍ਰਿਤ ਕਿੱਦਾਂ ਅੰਮ੍ਰਿਤ ਵਾਸਤੇ। ਫਿਰ ਇੱਥੇ ਉਹ ਤੋਂ ਬਾਅਦ 'ਚ ਆਉਂਦੇ ਆ ਦੇਸੀ ਮਹੀਨੇ। ਦੇਸੀ ਮਹੀਨੇ ਲਾਈਨ ਵਾਈਜ਼ ਬੱਚਿਆਂ ਨੇ ਲਾਉਣੇ ਆ, ਕਿਉਂਕਿ ਬੱਚਿਆਂ ਨੂੰ ਪਤਾ ਹੀ ਨਹੀਂ ਆ, ਜਨਵਰੀ ਫਰਵਰੀ ਬਾਰੇ ਹੀ ਪਤਾ ਆ, ਆਹ ਦੇਸੀ ਮਹੀਨੇ ਨਹੀਂ ਪਤਾ। ਉਸ ਤੋਂ ਬਾਅਦ 'ਚ ਅਗਲੀ ਗੇਮ ਆ ਜੋ ਬਹੁਤ ਜ਼ਿਆਦਾ ਜ਼ਰੂਰੀ ਆ, ਬੱਚਿਆਂ ਨੂੰ ਪੁੱਛਿਆ ਜਾਂਦਾ ਆ ਵੀ ਅਸੀਂ ਕਿੱਥੇ ਮੱਥਾ ਟੇਕਣਾ ਆ। ਕਈ ਬੱਚੇ ਤਾਂ ਇਹੋ ਜਿਹੇ ਆ, ਕਹਿ ਦਿੰਦੇ ਅਸੀਂ ਸੱਤੀਆਂ 'ਤੇ ਟੇਕਣਾ, ਮੜੀਆਂ 'ਤੇ ਟੇਕਣਾ। ਬੱਚੇ ਕਈਆਂ ਨੂੰ ਪਤਾ ਹੁੰਦਾ, ਉਹ ਦੱਸ ਦਿੰਦੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸਿਰਫ ਸਾਡਾ ਸਿਰ ਝੁਕਣਾ ਚਾਹੀਦਾ ਆ। ਉਸ ਤੋਂ ਅਗਲੀ ਗੇਮ ਆ, ਇਹਦੇ ਵਿੱਚ ਸ਼ਹੀਦ ਸਿੰਘਾਂ ਬਾਰੇ ਦਿੱਤਾ ਹੋਇਆ ਆ ਅਤੇ ਉਹ ਸ਼ਹੀਦ ਸਿੰਘਾਂ ਨੂੰ ਕਿੱਦਾਂ ਸ਼ਹੀਦ ਕੀਤਾ ਗਿਆ, ਉਹਨਾਂ ਬਾਰੇ ਇਹਨਾਂ ਨੂੰ ਲਾਈਨ ਵਾਈਜ਼ ਲਾਉਣਾ ਆ। ਆਹ ਫੱਟੀਆਂ, ਜਿਵੇਂ ਭਾਈ ਮਨੀ ਸਿੰਘ ਜੀ ਆ, ਉਹਨਾਂ ਦਾ ਬੰਦ ਬੰਦ ਕੱਟਿਆ ਗਿਆ। ਭਾਈ ਤਾਰੂ ਸਿੰਘ ਜੀ ਆ, ਆਰੇ ਨਾਲ ਚੀਰੇ ਗਏ। ਭਾਈ ਦਿਆਲਾ ਜੀ, ਇੱਦਾਂ ਲਾਈਨ ਵਾਈਜ਼ ਸਾਰੇ ਇਹ ਲਾਉਣੇ ਆ ਇੱਥੇ। ਉਸ ਤੋਂ ਬਾਅਦ 'ਚ ਅਗਲੀ ਗੇਮ ਇੱਕ ਹੋਰ ਆ, ਜਿਵੇਂ ਆਹ ਡਾਈਜ਼ ਆ, ਇਹਨੂੰ ਸਿੱਟਣਾ ਅਤੇ ਆਹ ਪਰਚੀ, ਜਦੋਂ ਕੋਈ ਵੀ ਇੱਕ ਜਿਵੇਂ ਤਿੰਨ ਨੰਬਰ ਹੈ ਨਾ, ਅਤੇ ਪਰਚੀ ਕੱਢਣੀ ਆ, ਉਹਦੇ ਉੱਤੇ ਜਿਹੜਾ ਕੁਸ਼ਚਨ ਹੈ ਨਾ, ਉਹ ਕੁਸ਼ਚਨ ਦਾ ਆਨਸਰ ਬੱਚਿਆਂ ਨੇ ਦੇਣਾ। ਫਿਰ ਉਸ ਤੋਂ ਅੱਗੇ ਅਗਲੀ ਗੇਮ ਆ, ਜਿਵੇਂ ਆਹ ਫੱਟੀਆਂ ਮੁੱਧੀਆਂ ਮਾਰੀਆਂ ਹੋਈਆਂ ਆ ਅਤੇ ਫੱਟੀ ਜਦੋਂ ਕੋਈ ਬੱਚਾ ਇੱਕ ਫੱਟੀ ਸਿੱਧੀ ਕਰਦਾ ਆ, ਉਹਦੇ ਵਿੱਚ ਜਿਹੜਾ ਅਕਸ਼ਰ ਆ, ਬਾਣੀ ਦੀ ਤੁਕ ਦੇ ਵਿੱਚ ਧਰਮ ਕਿ ਜੇ ਕਿਹੜੀ ਲਾਈਨ ਤੁਕ ਦੇ ਵਿੱਚ ਆਉਂਦਾ ਆ, ਉਹ ਲਾਈਨ ਦੱਸਣੀ ਆ। ਫਿਰ ਅਗਲੀ ਗੇਮ ਆ, ਇਹਦੇ ਵਿੱਚ ਕੁਛ ਇਤਿਹਾਸ ਦੇ ਦੱਸਿਆ ਗਿਆ ਆ, ਜਿਵੇਂ ਆ ਭਾਈ ਜਿਵੇਂ ਆਹ ਕੇਸਾਂ 'ਚ ਕੰਘਾ ਆ, ਫਿਰ ਆ ਭਾਈ ਮੋਤੀ ਰਾਮ ਮਹਿਰਾ ਜੀ ਦੁੱਧ ਪਿਲਾ ਰਹੇ ਆ, ਆਹ ਚੱਕੀ ਜਿਵੇਂ ਗੁਰੂ ਨਾਨਕ ਦੇਵ ਜੀ ਨਾਲ ਉਦੋਂ ਦੀ ਆ, ਅਤੇ ਇੱਦਾਂ ਸਾਰਾ ਇਹਦੇ ਵਿੱਚ ਦੱਸਣਾ। ਮਾਛੀਵਾੜੇ ਜੰਗਲਾਂ ਦਾ ਸੀਨ ਆ, ਇਹ ਬੱਚਿਆਂ ਨੂੰ ਦੱਸਿਆ ਪੁੱਛਿਆ ਜਾਂਦਾ ਵੀ ਇਹ ਕਿੱਥੇ ਦਾ ਆ, ਵੀ ਉਹਦੇ ਬਾਰੇ ਦੱਸਦੇ। ਉਸ ਤੋਂ ਬਾਅਦ 'ਚ ਲਾਸਟ ਦੇ ਵਿੱਚ ਬੱਚਿਆਂ ਨੂੰ ਫਰੀ ਲਿਟਰੇਚਰ ਦਿੱਤਾ ਜਾਂਦਾ ਆ ਅਤੇ ਨਾਲ ਹੀ ਬੱਚਿਆਂ ਨੂੰ ਇਨਾਮ ਦਿੱਤੇ ਜਾਂਦੇ ਆ। ਅਤੇ ਬੱਚੇ ਪੈੱਨ, ਕੱਪ, ਜੋ ਮੇਨ ਆਪਾਂ ਨੂੰ ਲੋੜ ਪੈਂਦੀ ਆ, ਪੈੱਨ, ਕਾਪੀ, ਪੈਨਸਲ, ਇੱਦਾਂ ਉਹ ਬੱਚਿਆਂ ਨੂੰ ਦਿੱਤਾ ਜਾਂਦਾ। ਅਤੇ ਬਸ ਆਹ ਇੱਕ ਹੋਰ ਗੇਮ ਆ, ਸਪਿਨਰ ਆ। ਇਹਨੂੰ ਜਦੋਂ ਆਪਾਂ ਘੁਮਾਉਂਦੇ ਆ ਨਾ, ਅਤੇ ਜਿੱਥੇ ਜਾ ਕੇ ਰੁਕੂਗਾ ਨਾ, ਅਤੇ ਉਹਨਾਂ ਬਾਰੇ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ, ਬੱਚਿਆਂ ਨੂੰ ਇਹਨਾਂ ਬਾਰੇ ਪਤਾ ਨਹੀਂ ਆ, ਫਿਰ ਵੀ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਆ ਤਾਂ ਉਹਨਾਂ ਨੂੰ ਦੇਖ ਕੇ ਪਤਾ ਲੱਗ ਅੱਗੇ ਤੋਂ ਪਤਾ ਲੱਗ ਜੂਗਾ ਵੀ ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆ। ਇੱਦਾਂ ਅਲੱਗ ਅਲੱਗ ਸ਼ਹੀਦਾਂ ਦੇ ਇੱਥੇ ਪਿਕਚਰਸ ਆ, ਫਿਰ ਉਹਦੇ ਬਾਰੇ ਦੱਸਿਆ ਜਾਂਦਾ।
ਅਤੇ ਇਹ ਸਾਰੀਆਂ ਸਾਡੀਆਂ ਗੇਮਸ ਆ। ਇਹਦੇ ਨਾਲ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗ ਰਿਹਾ ਆ, ਕਿੱਦਾਂ ਹੌਲੀ ਹੌਲੀ ਬੱਚਿਆਂ ਨੂੰ ਇੱਥੇ ਸਿੱਖ ਇਤਿਹਾਸ ਲਾਇਆ ਵੀ ਗਿਆ ਆ। ਕਈ ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਉਹ ਪੜ੍ਹਦੇ ਵੀ ਆ, ਫਿਰ ਬਾਅਦ 'ਚ ਨੌਲੇਜ ਲੈ ਕੇ ਉਹਨਾਂ ਨੂੰ ਕੋਸ਼ਿਸ਼ ਕਰਦੇ ਆ ਵੀ ਅਸੀਂ ਨੌਲੇਜ ਲੈ ਕੇ ਜਾਈਏ ਇੱਥੋਂ। ਇਹ ਮੋਡਲਸ ਆ, ਮੈਂ ਮੈਂ ਇੰਸਪਾਇਰ ਹੋਈ ਹਾਂ ਕ੍ਰਿਸਚਨ ਕਮਿਊਨਿਟੀ ਤੋਂ। ਉਹਨਾਂ ਦੇ ਜਦੋਂ ਘਰਾਂ ਦੇ ਬਾਹਰ ਨਾ ਜਨਵਰੀ ਮਹੀਨੇ ਦੇ, ਦਸੰਬਰ ਦੇ ਵਿੱਚ ਜਦੋਂ ਕ੍ਰਿਸਮਸ ਦੇ ਟਾਈਮ ਉਹਨਾਂ ਨੇ ਹੱਟ ਬਣਾ ਕੇ ਨਾ ਉਹਨਾਂ ਨੇ ਬਣਾਏ ਹੁੰਦੇ ਸੀਗੇ, ਆਪਣਾ ਇਤਿਹਾਸ ਦੱਸਦੇ ਸੀਗੇ। ਉਹਨਾਂ ਦਾ ਇੱਕ ਸ਼ਹੀਦ ਆ, ਉਹਨਾਂ ਨੇ ਆਪਣੇ ਸਾਰੀ ਦੁਨੀਆ 'ਤੇ ਰਾਜ ਕੀਤਾ ਹੋਇਆ ਆ, ਸਾਰੀ ਦੁਨੀਆ 'ਤੇ ਆਪਣਾ ਇਤਿਹਾਸ ਦੱਸਿਆ। ਅਤੇ ਸਾਡੀ ਸਾਡੀ ਕੌਮ ਤਾਂ ਸ਼ਹੀਦਾਂ ਨਾਲ ਭਰੀ ਪਈ ਆ, ਸਾਡੇ ਇਤਿਹਾਸ ਪੂਰਾ ਸ਼ਹੀਦਾਂ ਨਾਲ ਭਰਿਆ ਹੋਇਆ। ਤਾਂ ਉਹ ਮਤਲਬ ਛੋਟੀ ਜਿਹੀ ਕੋਸ਼ਿਸ਼ ਆ ਵੀ ਬੱਚਿਆਂ ਨੂੰ ਪ੍ਰੈਕਟੀਕਲ ਤੌਰ 'ਤੇ ਬੱਚਿਆਂ ਨੂੰ ਵੇਸਟ ਚੀਜ਼ਾਂ ਨਾਲ ਇਤਿਹਾਸ ਬਾਰੇ ਦੱਸਿਆ ਗਿਆ, ਜਿਵੇਂ ਰੂੰ ਰੂੰ ਵਿੱਚ ਭਾਈ ਸਤੀ ਦਾਸ ਜੀ ਨੂੰ ਲਪੇਟਿਆ ਗਿਆ ਆ, ਇੱਦਾਂ ਦੇਗ ਬਣਾਈ ਗਈ ਹੈ। ਸਾਰੀ ਵੇਸਟ ਚੀਜ਼ਾਂ ਜੋ ਘਰ ਦੇ ਵਿੱਚ ਸੀ, ਉਹਨਾਂ ਨਾਲ ਉਹਨਾਂ ਨੂੰ ਬਣਾ ਉਹਨਾਂ ਨਾਲ ਬਣਾਇਆ ਗਿਆ ਹੈ।
ਕਿਆ ਨਾਮ ਹੈ ਬੇਟਾ?
ਮਹਿਕਪ੍ਰੀਤ ਕੌਰ।
ਪਿੰਡ ਕਿਹੜਾ ਤੁਹਾਡਾ?
ਭੱਕੂ ਮਾਜਰਾ।
ਅੱਜ ਕਿੱਥੇ ਆਏ ਤੁਸੀਂ?
ਗੁਰਮਤਿ ਸਮਾਗਮ ਵਿੱਚ।
ਗੁਰਮਤਿ ਸਮਾਗਮ। ਸੋ ਤੁਹਾਨੂੰ ਕੋਈ ਸ਼ਬਦ ਆਉਂਦਾ ਕੋਈ ਗੁਰਬਾਣੀ ਦਾ ਜਾਂ ਕਵਿਤਾ ਵਗੈਰਾ?
ਕਵਿਤਾ ਆਉਂਦੀ ਹੈ।
ਸੁਣਾਓ ਜੀ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਖਾਲਸਾ ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ, ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਕੀ ਨਾਮ ਹੈ ਬੇਟਾ?
ਹਰਮਨਪ੍ਰੀਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਭੱਕੂ ਮਾਜਰਾ ਪਿੰਡ ਦੇ ਵਿੱਚ ਜੋ ਗੁਰਮਤਿ ਸਮਾਗਮ ਚੱਲ ਰਿਹਾ, ਇਹ ਕਿਹੜਾ ਕਿੰਨਵਾਂ ਸਮਾਗਮ ਹੈ ਪਤਾ?
ਉਨਤਾਲੀਵਾਂ।
ਉਨਤਾਲੀਵਾਂ। ਉਹ ਅੱਜ ਤੁਸੀਂ ਇੱਥੇ ਸ਼ਿਰਕਤ ਕੀਤੀ ਹੈ, ਇੱਥੇ ਜੋ ਇਤਿਹਾਸ ਬਾਰੇ ਤੁਹਾਨੂੰ ਨੌਲੇਜ ਹੈਗੀ ਥੋੜ੍ਹੀ ਬਹੁਤੀ?
ਹਾਂਜੀ।
ਜੀ। ਸੋ ਆਹ ਚਾਰ ਫੱਟੀਆਂ ਪਈਆਂ ਨੇ, ਸੋ ਇਹਨਾਂ ਦੇ ਵਿੱਚੋਂ ਫੱਟੀ ਚੱਕੋ, ਕੋਈ ਵੀ ਚੱਕੋ ਪਹਿਲਾਂ। ਹਾਂਜੀ, ਕੀ ਲਿਖਿਆ ਇਹਦੇ ਤੇ?
ਦਰਖਤ ਤੇ ਪੁ- ਪੁੱਠੇ ਟੰਗ ਕੇ ਖੱਲ ਲਾਹੀ।
ਕਿਹਨਾਂ ਦੀ ਲਾਹੀ ਸੀ ਖੱਲ?
ਭਾਈ ਜੈ ਸਿੰਘ ਜੀ ਦੀ।
ਭਾਈ ਜੈ ਸਿੰਘ ਜੀ ਦੀ। ਠੀਕ ਹੈ। ਸੋ ਦੂਜੀ ਫੱਟੀ ਚੱਕੋ, ਇਹਨੂੰ ਇੱਧਰ ਰੱਖ ਦਿਓ। ਇਹ ਕਿਹੜਾ ਸਵਾਲ ਹੈ?
ਚੜਖੜੀਆਂ ਤੇ ਚਾੜ ਕੇ।
ਚੜਖੜੀਆਂ ਤੇ ਕਿਹਨਾਂ ਨੂੰ ਚਾੜਿਆ ਗਿਆ ਸੀ?
ਭਾਈ ਸੁਬੇਗ ਸਿੰਘ ਜੀ ਤੇ ਭਾਈ ਸ਼ਾਬਾਜ਼ ਸਿੰਘ ਜੀ ਨੂੰ।
ਓਕੇ, ਸੋ ਇਹਨੂੰ ਫੱਟੀ ਰੱਖ ਦਿਓ। ਤੀਜੀ ਚੱਕੋ।
ਕੋਹਲੂ ਵਿੱਚ ਪੀੜ ਕੇ।
ਹਾਂ, ਕੋਹਲੂ ਦੇ ਵਿੱਚ ਕਿਹਨਾਂ ਨੂੰ ਪੀੜਿਆ ਸੀ?
ਭਾਈ ਮੋ ਮੋਤੀ ਰਾਮ ਮਹਿਰਾ ਜੀ ਨੂੰ।
ਮੋਤੀ ਰਾਮ ਮਹਿਰਾ ਜੀ ਨੂੰ। ਸਹੀ ਹੈ?
ਹਾਂਜੀ।
ਠੀਕ ਹੈ। ਸੋ ਅੱਗੇ ਚੱਕੋ।
ਲਪੇਟ ਕੇ ਅੱਗ ਅੱਗ ਲਾ ਲਾ ਦਿੱ
ਹਾਂ, ਰੂੰ ਵਿੱਚ ਲਪੇਟ ਕੇ ਕਿਹਨਾਂ ਨੂੰ ਅੱਗ ਲਾਈ ਸੀ?
ਭਾਈ ਸਤੀ ਦਾਸ ਜੀ ਨੂੰ।
ਭਾਈ ਸਤੀ ਦਾਸ ਜੀ ਨੂੰ। ਪੱਕਾ?
ਹਾਂਜੀ।
ਦੇਖ ਲਓ, ਕੋਈ ਸ਼ੱਕ?
ਨਹੀਂ ਜੀ। ਨਹੀਂ ਜੀ।
ਕਰ ਦਈਏ ਲੌਕ?
ਹਾਂਜੀ, ਲੌਕ ਕਰ ਦਿਓ, ਹਾਂਜੀ।
ਕਰ ਦਈਏ? ਓਕੇ। ਸੋ ਤੁਸੀਂ ਇਹ ਚਾਰ ਸਵਾਲਾਂ ਦੇ ਜਵਾਬ ਦਿੱਤੇ ਨੇ, ਸੋ ਬਹੁਤ ਵਧੀਆ। ਵਾਹਿਗੁਰੂ ਦੀ ਮਿਹਰ ਰਹੇ ਤੁਹਾਡੇ ਤੇ। ਇਸ ਤਰ੍ਹਾਂ ਹੀ ਤੁਸੀਂ ਗੁਰਬਾਣੀ ਨੂੰ ਪੜ੍ਹਦੇ ਰਹੋ, ਸਿੱਖੀ ਨੂੰ ਪੜ੍ਹਦੇ ਰਹੋ, ਸਿੱਖੀ ਦਾ ਇਤਿਹਾਸ ਹੈ ਜੋ ਜਾਣਦੇ ਰਹੋ। ਪਾਠ ਕਰਦੇ ਹੁੰਦੇ ਆ?
ਹਾਂਜੀ।
ਕਿਹੜਾ?
ਜਪਜੀ ਸਾਹਿਬ ਕਰਦੀ ਹਾਂ, ਸੋਹਿਲਾ ਸਾਹਿਬ, ਰਹਿਰਾਸ ਸਾਹਿਬ, ਆਨੰਦ ਸਾਹਿਬ।
ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਵਣ, ਭਾਦੋ, ਅੱਸੂ, ਕੱਤਕ,
ਵਾਹ, ਇਹ ਕਿਹੜਾ?
ਕੱਤਕ, ਸਾਵਣ। ਆਹ ਦੇਖ ਲਓ ਜੀ।
ਇਹ ਕਿੰਨੇ ਹੋ ਗਏ ਹੁਣ ਇਹ?
ਬਾਰਾਂ।
ਬਾਰਾਂ। ਦੁਬਾਰਾ ਇੱਕ ਵਾਰ ਨੌ ਬੋਲ ਦਿਓ ਇਹਨਾਂ ਦੇ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਸੋ ਤੁਸੀਂ ਦੇਖਿਆ ਜੀ, ਇਹ ਗੁੜੀਆ ਨੇ ਸਾਰੇ ਮਹੀਨੇ ਜੋ ਦੇਸੀ ਮਹੀਨੇ ਨੇ ਸਾਰੇ ਠੀਕ ਲਗਾਏ ਆ। ਹੁਣ ਇਹਨਾਂ ਨੂੰ ਕੀ ਇਨਾਮ ਦਿੱਤਾ ਜਾਵੇ? ਆ ਲਓ ਜੀ, ਤੁਹਾਨੂੰ ਕਾਪੀ ਪੈਨ ਮਿਲਿਆ। ਗੁਰਦੁਆਰਾ ਸਾਹਿਬ ਜਾਇਆ ਕਰੂੰਗੇ?
ਹਾਂਜੀ।
ਜੀ। ਜਾਂਦੇ ਵੀ ਹੁੰਦੇ ਆ? ਪਾਠ ਕਰਦੇ ਹੁੰਦੇ ਆ? ਕਿਹੜਾ?
ਕੀਰਤਨ ਸੋਹਿਲਾ ਆਉਂਦਾ।
ਕੀਰਤਨ ਸੋਹਲਾ, ਠੀਕ ਹੈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਅਮਰਜੀਤ ਸਿੰਘ।
ਜੀ। ਸੋ ਅੱਜ ਭੱਕੂ ਮਾਜਰਾ ਪਿੰਡ ਦੇ ਵਿੱਚ ਆਏ ਹੋ, ਇੱਥੇ ਗੁਰਮਤਿ ਸਮਾਗਮ ਚੱਲ ਰਿਹਾ, ਸੋ ਤੁਸੀਂ ਵੀ ਇਸ ਸੰਸਥਾ ਦੇ ਨਾਲ ਜੁੜੇ ਹੋਏ ਹੋ। ਜਿਹੜੀ ਸੰਸਥਾ, ਇਹਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਦਿਓ ਅਤੇ ਕੀ ਕੀ ਆਪਣੇ ਮਤਲਬ ਕਿ ਸੇਵਾਵਾਂ ਨਿਭਾਈਆਂ ਜਾਂਦੀਆਂ ਨੇ।
ਸਾਡਾ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਪਿਛਲੇ ਚਾਲੀ ਸਾਲ ਤੋਂ ਗੁਰਮਤਿ ਦੇ ਖੇਤਰ ਦੇ ਵਿੱਚ ਸੇਵਾ ਕਰ ਰਿਹਾ ਜੀ। ਗਿਆਨੀ ਪਿੰਦਰਪਾਲ ਸਿੰਘ ਜੀ, ਗਿਆਨੀ ਮਾਨ ਸਿੰਘ ਜੀ, ਗਿਆਨੀ ਰਣਜੀਤ ਸਿੰਘ ਜੀ ਬੰਗਲਾ ਸਾਹਿਬ ਵਾਲੇ, ਇਹ ਸਾਰੇ ਸਾਡੇ ਕਾਲਜ ਦੀ ਪੈਦਾਇਸ਼ ਨੇ। ਸਾਡੇ ਕਾਲਜ ਚੋਂ ਪੜ੍ਹ ਕੇ ਤੇ ਅੱਜ ਸਮਾਜ ਦੋ ਢਾਈ ਹਜ਼ਾਰ ਸਟੂਡੈਂਟ ਸਾਡਾ ਫੀਲਡ ਦੇ ਵਿੱਚ ਸਿੱਖੀ ਪ੍ਰਚਾਰ ਕਰ ਰਿਹਾ ਜੀ।
ਜੀ
ਉਸ ਤੋਂ ਬਾਅਦ ਅਸੀਂ ਹੁਣ ਅੱਜ ਸਾਡੇ ਚਾਲੀ ਸਾਲ ਪੂਰੇ ਹੋ ਗਏ ਨੇ ਤੇ ਚਾਲੀ ਸਾਲਾਂ ਤੋਂ ਹੁਣ ਅਸੀਂ ਆਪਣੇ ਹੈਲਥ ਯੂਨਿਟ ਨਾਲ ਸ਼ੁਰੂ ਕੀਤਾ। ਸਾਡੇ ਲੁਧਿਆਣਾ ਸਰਕਲ ਤੋਂ ਗੁਰਸਿੱਖ ਫੈਮਿਲੀ ਕਲੱਬ ਵੱਲੋਂ ਇਹ ਇਹ ਮੈਡੀਕਲ ਵੈਨ ਜਗ੍ਹਾ ਜਗ੍ਹਾ ਤੇ ਜਾ ਕੇ ਫ੍ਰੀ ਦਵਾਈਆਂ ਵੰਡਦੀ ਹੈ ਤੇ ਜਿਹੜਾ ਬੇਸਿਕ ਚੈੱਕਅਪ ਕਰਨ ਦਾ ਸਾਡਾ ਨਾਲ ਯੂਨਿਟ ਚੱਲਦਾ। ਨਾਲ ਅਸੀਂ ਗੁਰਮਤਿ ਪ੍ਰਚਾਰ ਦਾ ਲਿਟਰੇਚਰ ਲੈ ਕੇ ਜਾਂਦੇ ਹਾਂ ਤਾਂ ਕਿ ਜਿਹੜੀ ਸੰਗਤ ਮਨ ਦੀ ਰੋਗੀ ਹੈ ਉਹ ਵੀ ਠੀਕ ਹੋਵੇ ਤੇ ਜਿਹੜੀ ਤਨ ਦੀ ਰੋਗੀ ਹੈ ਉਹ ਵੀ ਠੀਕ ਹੋਵੇ।
ਜੀ।
ਸੋ ਕਿਹੜੀਆਂ ਕਿਹੜੀਆਂ ਮਤਲਬ ਕਿ ਬਿਮਾਰੀਆਂ ਤੁਸੀਂ ਦੇਖ ਲੈਂਦੇ ਹੋ?
ਜਿਹੜੇ ਸਾਡਾ ਐਕੂਪ੍ਰੈਸ਼ਰ ਦਾ ਯੂਨਿਟ ਹੈ, ਉਹਦੇ ਵਿੱਚ ਭਾਈ ਗੁਰਦੇਵ ਸਿੰਘ ਜੀ, ਭਾਈ ਹਰਦੇਵ ਸਿੰਘ ਜੀ ਗੋਬਿੰਦਗੜ੍ਹ ਤੋਂ, ਇਹ ਟੋਟਲ ਕੋਈ ਤਿੰਨ ਸੌ ਬਿਮਾਰੀਆਂ ਦਾ ਇਲਾਜ ਜਿਹੜਾ ਐਕੂਪ੍ਰੈਸ਼ਰ ਰਾਹੀਂ ਕਰਦੇ ਆ।
ਜੀ
ਇਹਨਾਂ ਦੀ ਵੈਸੇ ਪ੍ਰਾਈਵੇਟ ਤੌਰ ਤੇ ਬਹੁਤ ਜ਼ਿਆਦਾ ਫੀਸ ਹੈ ਦੇਖਣ ਦੀ, ਲੇਕਿਨ ਕਾਲਜ ਦੇ ਜਦੋਂ ਯੂਨਿਟ ਦੇ ਰੂਪ 'ਚ ਜਾਂਦੇ ਨੇ ਤੇ ਬਿਲਕੁਲ ਫ੍ਰੀ ਸੇਵਾ ਕਰਦੇ ਨੇ।
ਜੀ
ਤੇ ਜਿਹਦੇ ਵਿੱਚ ਸਾਡਾ ਜਿਹੜਾ ਗੁਰਸਿੱਖ ਫੈਮਿਲੀ ਕਲੱਬ ਦਾ ਯੂਨਿਟ ਹੈ, ਇਹਦੇ ਵਿੱਚ ਅਸੀਂ ਨਾਲ ਫਿਲਮਾਂ ਦਿਖਾਉਂਦੇ ਹਾਂ, ਨਾਲ ਸਾਡੇ ਕੋਲ basic checkup, B P, sugar, ਇਹ ਚੈੱਕਅਪ ਤੇ ਮੁੱਢਲੀਆਂ ਬਿਮਾਰੀਆਂ ਦੀਆਂ ਜਿਹੜੀਆਂ ਉਹ ਜਾਂਚ ਪੜਤਾਲ ਕਰਕੇ ਤੇ ਦਵਾਈਆਂ ਦਿੱਤੀਆਂ ਜਾਂਦੀਆਂ।
ਦਵਾਈ ਨਾਲ ਦੀ ਨਾਲ ਦੇ ਦਿੰਦੇ ਹੋ?
ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਜੀ, ਬਿਲਕੁਲ ਨਾਲ ਫ੍ਰੀ ਦਿੱਤੀਆਂ ਜਾਂਦੀਆਂ। ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ, ਬੜੀ ਸ਼ੁਕਰੀਆ ਤੁਹਾਡਾ।
ਅੱਜ ਅੱਜ ਭੱਕੂ ਮਾਜਰਾ ਦੀ ਧਰਤੀ ਤੇ ਆਣ ਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਇਸ ਨਗਰ ਦੇ ਵਿੱਚ ਸਾਡੀ ਇਹ ਯੂਨਿਟ ਹੈ ਸਾਡਾ, ਔਰ ਇਹ ਸਾਡੇ ਜਦੋਂ ਕਾਲਜ ਸਤਾਰਾਂ ਤਰੀਕ ਨੂੰ ਸਾਡਾ ਸਾਲਾਨਾ ਸਮਾਗਮ ਹੋਏਗਾ, ਉਹਦੇ ਵਿੱਚ ਹਰ ਸਾਲ ਇੱਥੋਂ ਦੀ ਸੰਗਤ ਜਾ ਕੇ ਉੱਥੇ ਗੰਨੇ ਦੇ ਰਸ ਦਾ ਛਬੀਲ ਲਾਉਂਦੇ ਆ।
ਜੀ। ਕਿੱਥੇ?
ਚੌਂਤਾ ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨ।
ਚੌਂਤਾ ਸਾਹਿਬ। ਉਹਦੀ ਕਿਹੜੀ ਤਰੀਕ ਹੈ, ਕਦੋਂ ਹੈ?
ਸਤਾਰਾਂ ਮਾਰਚ ਨੂੰ ਸਾਡਾ ਸਾਲਾਨਾ ਸਮਾਗਮ ਹੈ ਜੀ।
ਜੀ
ਉੱਥੇ ਅੰਮ੍ਰਿਤ ਸੰਚਾਰ ਵੀ ਹੋਵੇਗਾ। ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਹੈ ਜੀ। ਉਸ ਦਿਨ ਉੱਥੇ ਸਵੇਰੇ ਨੌ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ ਉੱਥੇ ਹਾਜ਼ਰੀਆਂ ਵੀ ਭਰੋ ਤੇ ਹਰ ਤਰ੍ਹਾਂ ਦੇ ਮੈਡੀਕਲ ਕੈਂਪ ਉੱਥੇ ਲੱਗੇ ਹੋਣਗੇ। ਡੈਂਟਲ ਮੈਡੀਕਲ ਕੈਂਪ ਵੀ ਲੱਗੇਗਾ, ਖੂਨਦਾਨ ਕੈਂਪ ਵੀ ਲੱਗੇਗਾ ਤੇ ਨਾਲ ਗੁਰਮਤਿ ਪ੍ਰਚਾਰ ਤਾਂ ਹੋਵੇਗਾ ਹੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਜੀ।
ਅ, ਅਸੀਂ ਲੁਧਿਆਣਾ ਤੋਂ ਆਏ ਹਾਂ ਗੁਰਸਿੱਖ ਫੈਮਿਲੀ ਕਲੱਬ ਵੱਲੋਂ ਤੇ ਚੌਂਤਾ ਕਾਲਜ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਇੱਥੇ ਮੈਡੀਕਲ ਕੈਂਪ ਲਗਾ ਰਹੇ ਹਾਂ।
ਜੀ। ਜੀ। ਜੀ ਜੀ
ਸਾਨੂੰ ਉੱਥੇ ਲੁਧਿਆਣਾ ਵਿੱਚ ਗੁਰੂ ਤੇਗ ਬਹਾਦਰ ਹਸਪੀਟਲ ਤੋਂ ਟ੍ਰੇਨਿੰਗ ਮਿਲੀ ਤੇ ਇੱਥੇ ਆ ਕੇ ਅਸੀਂ ਅ, ਸਾਰੇ ਜਿਹੜੀ ਸੰਗਤ ਦਾ ਜਨਰਲ ਚੈੱਕਅਪ, ਯਾਨੀ ਕਿ ਬੀਪੀ, ਸ਼ੂਗਰ, ਸਾਨੂੰ ਮੇਨ ਹੈ ਕਿ ਅਸੀਂ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ ਕਿ ਬੀਪੀ, ਸ਼ੂਗਰ ਅਸੀਂ ਜ਼ਰੂਰ ਚੈੱਕ ਕਰਨਾ ਹੈ, ਕਿਉਂਕਿ ਜਿਹੜਾ ਬੀਪੀ ਤੇ ਸ਼ੂਗਰ ਹੈ, ਇਹ ਸਾਡਾ ਰੂਟ ਕੋਜ਼ ਹੁੰਦਾ ਹੈ ਸਾਰੀਆਂ ਬਿਮਾਰੀਆਂ ਦਾ।
ਜੀ ਜੀ
ਜੇਕਰ ਸਾਨੂੰ ਬੀਪੀ ਹੈ ਜਾਂ ਸ਼ੂਗਰ ਹੈ, ਇਹਦੇ ਕਾਰਨ ਹੀ ਸਾਨੂੰ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ, ਬ੍ਰੇਨ ਹੈਮਰੇਜ ਹੋ ਸਕਦਾ ਹੈ, ਕਿਡਨੀ ਦੀ ਪ੍ਰੋਬਲਮ ਹੋ ਸਕਦੀ ਹੈ। ਔਰ ਜੇਕਰ ਅਸੀਂ ਇੱਥੇ ਪਹਿਲੇ ਹੀ ਸੰਗਤ ਨੂੰ ਅਵੇਅਰ ਕਰ ਦਈਏ, ਉਹਨਾਂ ਨੂੰ ਡਾਈਟ ਦੀ ਗਾਈਡੈਂਸ ਦੇ ਕੇ, ਉਹਨਾਂ ਨੂੰ ਐਕਸਰਸਾਈਜ਼ ਵਾਸਤੇ ਅਵੇਅਰ ਕਰਕੇ, ਤਾਂ ਕਿ ਉਹਨਾਂ ਨੂੰ ਬਿਮਾਰੀਆਂ ਆਉਣ ਹੀ ਨਾ।
ਜੀ।
ਸਾਡਾ ਮੇਨ ਮੋਟਿਵ ਮੈਡੀਸਿਨਸ ਦੇਣਾ ਨਹੀਂ, ਸਗੋਂ ਉਹਨਾਂ ਨੂੰ ਬਿਮਾਰੀ ਤੋਂ ਅਵੇਅਰ ਕਰਵਾਉਣਾ।
ਅਵੇਅਰ ਕਰਨਾ, ਕਿਉਂਕਿ ਬਿਮਾਰੀ ਲੱਗਣ ਤੋਂ ਪਹਿਲਾਂ ਹੀ ਜਿਹੜਾ ਆਪਾਂ ਦੇਖ ਲਈਏ।
ਹਾਂਜੀ, ਬਿਲਕੁਲ ਬਿਲਕੁਲ।
ਜੀ
ਔਰ ਅਸੀਂ ਨਾਲ ਇਹ ਪੈਂਫਲੇਟਸ ਦਿੰਦੇ ਹਾਂ, ਉਹਦੇ ਵਿੱਚ ਹਰ ਤਰ੍ਹਾਂ ਦੀ ਗਾਈਡੈਂਸ ਕਿ ਸਾਨੂੰ ਹਾਰਟ ਅਟੈਕ ਤੋਂ ਕਿਵੇਂ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ, ਜਾਂ ਜਿਹੜੇ ਪ੍ਰੈਗਨੈਂਟ ਵੂਮਨਸ ਹੈਗੀਆਂ ਨੇ ਉਹ ਆਪਣਾ ਕਿਵੇਂ ਧਿਆਨ ਰੱਖ ਸਕਦੀਆਂ ਨੇ, ਜਾਂ ਨਸ਼ਿਆਂ ਤੋਂ ਅਸੀਂ ਸਾਨੂੰ ਕਿਹੜੀਆਂ-ਕਿਹੜੀਆਂ ਸਰੀਰਕ ਪ੍ਰੋਬਲਮਸ ਆਉਂਦੀਆਂ ਨੇ, ਉਸ ਤੋਂ ਅਵੇਅਰ ਕਰਾਉਣ ਵਾਸਤੇ ਨਾਲ ਨਾਲ ਅਸੀਂ ਇਹ ਲਿਟਰੇਚਰ ਵੀ।
ਜੀ ਜੀ। ਸੋ ਅੱਜ ਦੇ ਕੈਂਪ 'ਚ ਤੁਸੀਂ ਕਿੰਨੇ ਕੁ ਮਤਲਬ ਕਿ ਮਰੀਜ਼ ਚੈੱਕ ਕਰ ਚੁੱਕੇ ਹੋ, ਦਵਾਈਆਂ ਦੇ ਚੁੱਕੇ ਹੋ?
Countless, I think so.
ਹਾਂ, ਸੌ ਤੋਂ ਉੱਤੇ ਹੋ ਗਏ ਹੋਣਗੇ। ਹਾਂਜੀ ਹਾਂਜੀ ਔਰ ਮਤਲਬ ਸਾਨੂੰ ਵੀ ਸੈਟਿਸਫੈਕਸ਼ਨ ਹੁੰਦੀ ਹੈ ਇੱਕ ਐਸ ਸੇਵਾ ਕਰਕੇ, ਆਪਣੇ ਵੱਡਿਆਂ ਨੂੰ, ਆਪਣੇ ਹਾਣਦਿਆਂ ਨੂੰ ਅਵੇਅਰ ਕਰਕੇ, ਤਾਂ ਕਿ ਉਹ ਆਪਣੇ ਸਰੀਰਕ, ਜੇ ਸਰੀਰਕ ਤੌਰ ਤੇ ਠੀਕ ਰਹਿਣਗੇ ਤੇ ਆਪਣੇ ਆਪ ਹੀ ਉਹ ਸਾਡਾ ਮਨ ਵੀ ਠੀਕ ਰਹੇਗਾ। ਜੇ ਤਨ ਠੀਕ ਹੈ ਤੇ ਮਨ ਵੀ ਠੀਕ ਰਹੇਗਾ।
ਹਾਂਜੀ ਸਰ, ਜਿਹੜੇ ਕੈਂਪ ਲਗਾਏ ਜਾਂਦੇ ਨੇ, ਕਿੱਥੇ ਕਿੱਥੇ ਲਗਾਏ ਜਾਂਦੇ ਨੇ ਤੇ ਉਹਦੇ ਲਈ ਕਿਸੇ ਨੇ ਵੀ ਲਗਵਾਉਣਾ ਵੀ ਹੋਵੇ ਤਾਂ ਉਹਦੇ ਲਈ ਵੀ ਆਪਣਾ ਜਾਣਕਾਰੀ ਦੇ ਦਿਓ, ਕੰਟੈਕਟ ਨੰਬਰ ਦੇ ਦਿਓ।
ਸਾਡੇ ਦੋ ਵਾਰੀ ਜਿਹੜਾ ਹੁਣ ਤਾਂ ਦਸ ਦਿਨ ਦੀ ਲੜੀ ਸਾਡੇ ਇਸ ਇਲਾਕੇ ਦੇ ਵਿੱਚ ਚੱਲ ਰਹੀ ਹੈ। ਪਰਸੋਂ ਜਟਾਣਾ ਸੀ, ਕੱਲ ਅੱਜ ਇੱਥੇ ਹੈ, ਕੱਲ ਨੂੰ ਖੈਰਾਬਾਦ ਹੈ। ਇਸ ਤਰ੍ਹਾਂ ਦਸ ਦਿਨ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਯੂਨਿਟ ਚੱਲਣਾ ਹੈ ਇਸੇ ਤਰ੍ਹਾਂ ਹੀ। ਤੇ
ਮੇਨ ਸਾਡਾ ਜੀ ਪਿੰਡਾਂ ਦੇ ਵਿੱਚ ਜਿੱਥੇ ਮੈਡੀਕਲ ਫੈਸਿਲਿਟੀਜ਼ ਘੱਟ ਹੈਗੀਆਂ ਨੇ ਔਰ ਜਿੱਥੇ ਨੌਲੇਜ ਵੀ ਘੱਟ ਹੈਗੀ ਹੈ ਆਪਣੀਆਂ ਬਿਮਾਰੀਆਂ ਨਾਲ, ਲੋਕਾਂ ਨੂੰ ਪਤਾ ਹੀ ਨਹੀਂ ਹੈ। ਔਰ ਅਸੀਂ ਕਈ ਵਾਰੀ ਉਹਨਾਂ ਦੀ ਜਾ ਕੇ ਸ਼ੂਗਰ ਚੈੱਕ ਕਰਦੇ ਹਾਂ, ਤਿੰਨ ਸੌ ਚਾਰ ਸੌ ਤੋਂ ਉੱਤੇ ਆਉਂਦੀ ਹੈ ਔਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਨੂੰ ਸ਼ੂਗਰ ਹੈ। ਉਹਦੇ ਕਰਕੇ ਉਹਨਾਂ ਨੂੰ ਹੋਰ ਕਈ ਪ੍ਰੋਬਲਮਸ ਹੋ ਜਾਂਦੀਆਂ। ਅਸੀਂ ਫਿਰ ਉਹਲੇ ਪਿੰਡਾਂ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਅਸੀਂ ਉਹਲੇ ਪਿੰਡਾਂ ਵਿੱਚ ਜਾਈਏ ਜਿੱਥੇ ਮੈਡੀਕਲ ਫੈਸਿਲਿਟੀਜ਼ ਬਹੁਤ ਘੱਟ ਹੈਗੀਆਂ। ਸਾਡੇ ਲੁਧਿਆਣਾ ਦੇ ਵਿੱਚ ਵੀ ਅਸੀਂ ਆਲੇ ਦੁਆਲੇ ਦੇ ਜਿਹੜੇ ਬੇਟ ਏਰੀਆਜ਼ ਹੈਗੇ ਨੇ, ਜਿਵੇਂ ਕਿ ਉੱਥੇ ਕੋਈ ਡਿਸਪੈਂਸਰੀਜ਼ ਨਹੀਂ ਹੈਗੀਆਂ, ਅਸੀਂ ਉੱਥੇ ਪਹੁੰਚ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ, ਸੋ ਕੰਟੈਕਟ ਨੰਬਰ ਵੀ ਆਪਣਾ ਦੇ ਦਿਓ।
ਹਾਂਜੀ।
nine four nine four one seven two three nine four nine five,
ਇੱਕ ਨੌਂ
ਚੁਰਾਨਵੇਂ ਇੱਕ ਸੌ ਬਹੱਤਰ ਤਿੰਨ ਸੌ ਚੁਰਾਨਵੇਂ ਪਚਾਨਵੇਂ।
ਜੀ।
ਇੱਕ ਅਠਾਨਵੇਂ ਇੱਕ ਸੌ ਸਤਵੰਜਾ ਜ਼ੀਰੋ ਅਠੱਤੀ ਜ਼ੀਰੋ ਛੇ।
ਜੀ, ਸੋ ਕਿਸੇ ਨੇ ਵੀ ਮਤਲਬ ਕਿ ਕੰਟੈਕਟ ਕਰਨਾ ਹੋਵੇ ਤੁਹਾਡੇ ਨਾਲ।
ਹਾਂਜੀ ਹਾਂਜੀ ਬਿਲਕੁਲ। ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ ਚੌਂਤਾ ਪਹੁੰਚ ਕੇ ਤੁਸੀਂ ਆਪਣੇ ਪਿੰਡ ਲਈ ਸਪੈਸ਼ਲ ਡੇਟ ਵੀ ਲੈ ਸਕਦੇ ਹੋ। ਪਰਟੀਕੂਲਰ ਡੇਟ ਕੋਈ ਚਾਹੀਦੀ ਹੋਵੇ ਤਾਂ ਉੱਥੇ ਪਹੁੰਚ ਕੇ ਆਪਣੀ ਡੇਟ ਵੀ ਤੁਸੀਂ ਲੈ ਸਕਦੇ ਹੋ ਵੀ ਸਾਨੂੰ ਇਸ ਤਰੀਕ ਨੂੰ ਇਹ ਫੈਸਿਲਿਟੀਜ਼ ਪ੍ਰੋਵਾਈਡ ਕੀਤੇ ਜਾਣ। ਜਿਵੇਂ ਅੱਜ ਇੱਥੇ ਭੱਕੂ ਮਾਜਰਾ ਹੈ ਤੇ ਇਹਨਾਂ ਨੇ ਸਾਡੇ ਕੋਲ ਨੋਟ ਕਰਵਾਇਆ ਹੋਇਆ ਸੀ ਵੀ ਉਸ ਦਿਨ ਤੁਹਾਡੇ ਯੂਨਿਟ ਸਾਰੇ ਇੱਥੇ ਆਉਣੇ ਚਾਹੀਦੇ ਨੇ। ਸਾਡੇ ਸਾਰੇ ਸਟੂਡੈਂਟਸ ਇੱਥੇ ਕੋਈ ਜੋੜਿਆਂ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ। ਸਾਡਾ ਲਿ- ਗੁਰਮਤਿ ਲਿਟਰੇਚਰ ਦਾ ਸਟਾਲ ਵੀ ਬਾਹਰ ਲੱਗਿਆ ਹੋਇਆ, ਜਿਹਦੇ ਵਿੱਚ ਅਸੀਂ ਪੰਜਾਹ ਪਰਸੈਂਟ ਲੈਸ ਤੇ ਸੰਗਤ ਨੂੰ ਗੁਰਮਤਿ ਦੀਆਂ ਕਿਤਾਬਾਂ ਵੀ ਦਿੰਦੇ ਹਾਂ, ਤਾਂ ਕਿ ਉਹ ਇਕੱਲੇ ਦਵਾਈਆਂ ਦੀ ਲੋੜ ਨਹੀਂ, ਉਹਨਾਂ ਨੂੰ ਮਾਨਸਿਕ ਤੌਰ ਤੇ ਵੀ ਅੰਦਰੋਂ ਗਿਆਨਵਾਨ ਵੀ ਹੋਣਾ ਜ਼ਰੂਰੀ ਹੈ। ਤੇ ਸਾਡਾ ਬਾਹਰ ਯੂਨਿਟ ਕਿਤਾਬਾਂ ਦਾ ਵੀ ਚੱਲ ਰਿਹਾ, ਜਿਹਦੇ ਵਿੱਚ ਪੰਜਾਹ ਪਰਸੈਂਟ ਤੋਂ ਪਲੱਸ ਅਸੀਂ ਲੈਸ ਦਿੰਦੇ ਹਾਂ ਤਾਂ ਕਿ ਸਾਡੇ ਬੱਚੇ, ਸਾਡੇ ਨੌਜਵਾਨ ਜਿਹੜੇ ਨੇ, ਵੱਧ ਤੋਂ ਵੱਧ ਗੁਰਮਤਿ ਦੇ ਜਾਣੂ ਹੋਣ, ਆਪਣੇ ਇਤਿਹਾ- ਇਤਿਹਾਸ ਤੋਂ ਜਾਣੂ ਹੋਣ ਤੇ ਉਹ ਗਿਆਨ ਅੱਗੋਂ ਦੂਸਰਿਆਂ ਤੱਕ ਵੀ ਪਹੁੰਚ ਸਕੇ।
ਜੀ ਜੀ। ਸੋ ਕਿਸਾਨੀ ਸੰਘਰਸ਼ ਵੀ ਚੱਲ ਰਿਹਾ, ਇਹ ਕਿਵੇਂ ਦੇਖਦੇ ਹੋ?
ਕਿਸਾਨੀ ਸੰਘਰਸ਼ 'ਚ ਸਾਡਾ ਪੂਰਾ ਪੂਰਾ ਯੋਗਦਾਨ ਹੈ ਜੀ। ਇਹੋ ਯੂਨਿਟ ਸਾਡਾ ਜਦੋਂ ਜ਼ਰੂਰਤ ਪੈਂਦੀ ਹੈ, ਅਸੀਂ ਤਿੰਨ ਵਾਰੀ ਸ਼ੰਭੂ ਬਾਰਡਰ ਤੇ ਜਾ ਕੇ ਸੇਵਾ ਕਰ ਚੁੱਕੇ ਹਾਂ ਜੀ। ਸਾਡਾ ਸੌ ਪਰਸੈਂਟ ਸਹਿਯੋਗ ਉਹਨਾਂ ਦੇ ਨਾਲ ਹੈ ਔਰ ਸਰਕਾਰਾਂ ਨੂੰ ਵੀ ਚਾਹੀਦਾ ਹੈ ਵੀ ਸ਼ਰਮ ਮਹਿਸੂਸ ਕਰਨ ਇਸ ਗੱਲ ਦੇ ਵਿੱਚ ਵੀ ਕਿਸਾਨ ਤੁਹਾਡੇ ਆਪਣੇ ਨੇ। ਇਹ ਉਹ ਕਿਸਾਨ ਨੇ ਜਿਨ੍ਹਾਂ ਨੇ ਤੁਹਾਨੂੰ ਵਿਦੇਸ਼ਾਂ ਅੱਗੇ ਮੰਗਤੇ ਬਣਨ ਤੋਂ ਰੋਕਿਆ ਹੈ।
ਤੇ ਤੁਹਾਨੂੰ ਇਹਨਾਂ ਨੂੰ ਦੇਣ ਲੱਗਿਆਂ ਕਿਉਂ ਸ਼ਰਮ ਕਰਦੇ ਪਏ ਹੋ? ਇਹ ਬਿਰਤੀ ਜਿਹੜੀ ਹੈ, ਇਹ ਦੇਸ਼ ਨੂੰ ਤੋੜਨ ਵਾਲੀ ਹੈ, ਦੇਸ਼ ਨੂੰ ਜੋੜਨ ਵਾਲੀ ਨਹੀਂ। ਔਰ ਉਸ ਦੀ ਦੋਸ਼ੀ ਕੱਲ੍ਹ ਨੂੰ ਅਗਰ ਦੇਸ਼ ਦੇ ਟੋਟੇ ਹੁੰਦੇ ਨੇ, ਜਿਸ ਤਰ੍ਹਾਂ ਰਸ਼ੀਆ ਦੇ ਹੋਏ ਨੇ, ਤਾਂ ਉਹਦੀ ਉਹਦੀ ਜ਼ਿੰਮੇਵਾਰ ਸਿਰਫ ਅੱਜ ਦੀ ਮੌਜੂਦਾ ਸਰਕਾਰ ਹੋਏਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਗੁਲਜ਼ਾਰ ਸਿੰਘ ਹੈ ਜੀ।
ਜੀ, ਸੋ ਕੀ ਕਹੋਗੇ ਅੱਜ ਦੇ ਜੋ ਸਮਾਗਮ ਬਾਰੇ ਹੈ?
ਸ- ਪੂਰੇ ਰੈਗੂਲਰ ਚੱਲ ਰਿਹਾ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਸ਼ੁਭ ਨਾਮ ਜੀ?
ਕੁਲਜੀਤ ਸਿੰਘ ਆ ਜੀ।
ਜੀ।
ਹਾਂਜੀ।
ਸੋ ਇਹ ਸਾਲਾਨਾ ਸਮਾਗਮ ਹੈ, ਉਨਤਾਲੀਵਾਂ ਸਮਾਗਮ ਹੈ, ਸੋ ਕੀ ਕਹੋਗੇ ਇਹਦੇ ਬਾਰੇ ਤੇ ਕਿਹਦਾ ਕਿਹਦਾ ਸਹਿਯੋਗ ਹੁੰਦਾ ਇਹਦੇ ਵਿੱਚ?
ਹਾਂਜੀ। ਜੋ ਸਾਰੇ ਸੰਗਤਾਂ ਜੀ ਪਿੰਡ ਤੋਂ ਬਾਹਰ ਦੇ, ਪਿੰਡ ਦੇ ਜਿਹੜੇ ਬਾਹਰ ਰਹਿੰਦੇ ਜੀ ਵਿਦੇਸ਼ਾਂ 'ਚ ਆਪਣੇ ਬਟ ਉਹਨਾਂ ਦਾ ਹੀ ਆ।
ਜੀ।
ਬਾਕੀ ਹੋਰ ਸੰਗਤਾਂ ਜੀ ਬਹੁਤ ਜਿਹੜੀ ਨਾਲ ਜੁੜੀਆਂ ਵਾ ਆਪਣੇ, ਬਹੁਤ ਬਹੁਤ ਸਾਲਾਂ ਜੁੜੀਆਂ ਵਾ ਜੀ।
ਓਕੇ ਜੀ।
ਹਾਂਜੀ, ਸਭ ਦਾ ਸਹਿਯੋਗ ਸਾਂਝੇ ਨਾਲ, ਸਾਰੇ ਪਿੰਡ ਦਾ ਸਹਿਯੋਗ, ਬਸ ਲਾਗਦੇ ਪਿੰਡਾਂ ਦਾ ਵੀ ਸਹਿਯੋਗ ਆਉਂਦਾ ਜੀ।
ਜੀ। ਓਕੇ।
ਸਭ ਦੇ ਸਹਿਯੋਗ ਨਾਲ ਚੱਲਦਾ ਜੀ।
ਸੋ ਕਿੰਨੇ ਰਾਗੀ ਢਾਡੀ ਇੱਥੇ ਜਥੇ ਆਏ ਆ?
ਇਹ ਛੇ ਸੱਤ ਜਥੇ ਆ ਗਏ ਜੀ।
ਜੀ, ਠੀਕ ਹੈ, ਅਲੱਗ ਅਲੱਗ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਅਲੱਗ ਅਲੱਗ ਆਈ ਜਾਂਦੇ ਆ ਬਸ, ਹਰੇਕ ਸਾਲ ਨਵੇਂ ਨਵੇਂ ਆਉਂਦੇ ਆ ਜੀ ਜੀ। ਹਾਂਜੀ ਹਾਂਜੀ, ਸਵੇਰ ਤੋਂ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜੀ।
ਸੋ ਸਵੇਰ ਤੋਂ ਚੱਲ ਰਿਹਾ ਹੈ ਜੀ। ਜੀ।
ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਆਪਣੇ ਗੁਲਜ਼ਾਰ ਸਿੰਘ ਜੀ ਜਿਹੜੇ ਕਿ ਕੁਰਾਲੀ ਤੋਂ ਗਦੈਲੇ ਲਿਆ ਕੇ ਸੇਵਾ ਕਰਦੇ ਆ, ਟਰੱਕ ਰਾਹੀਂ ਗਦੈਲੇ ਲਿਆਉਂਦੇ ਆ ਤੇ ਉਹਨਾਂ ਕਈ ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਨੂੰ।
ਜੀ। ਅੱਛਾ ਜੀ।
ਤਾਂ ਹਾਂ, ਮੈਂ ਆਇਆ ਸੀ ਜਦੋਂ ਇੱਕ ਵਾਰੀ ਇੱਥੇ ਜਦ ਬੈਠਾ ਥੱਲੇ ਬੀਟਰੀਆਂ ਚੁੱਭਦੀਆਂ ਤੇ ਮੇਰੇ ਬੇਕਰੀਆਂ ਜੀਆਂ।
ਹਰ ਸਾਲ ਕਰਦੇ ਆ? ਹਾਂਜੀ।
ਮੈਂ ਇਹਨੂੰ ਕਿਹਾ ਵੀ ਤੁਸੀਂ ਆ ਸੇਵਾ ਕਰ ਲਓ, ਕਹਿੰਦਾ ਇੰਨਾ ਕਿੱਥੋਂ ਕਰੂੰਗਾ ਮੈਂ, ਮੈਂ ਕਰੂੰਗਾ ਵੀ ਤੁਸੀਂ ਲਿਆਉਣ ਵਾਲੇ ਬਣ ਜਾਓ। ਇਹਨਾਂ ਕੋਲ ਟਰੱਕ ਹੈਗੇ ਆਪਣੇ, ਆਪੇ ਲਿਆਉਂਦੇ ਆਪੇ ਛੱਡ ਜਾਂਦੇ ਆ।
ਜੀ।
ਬਹੁਤ ਬੜੀ ਸੇਵਾ ਇਹਨਾਂ ਦੀ, ਮੈਂ ਸਮਝਦਾ ਵੀ ਬਹੁਤ ਬੜੀ ਸੇਵਾ ਹੈ।
ਹਾਂਜੀ।
ਹਾਂ, ਹੋਰ ਬਾਕੀ ਸੇਵਾ ਬਹੁਤ ਇਹਨਾਂ ਦੀ। ਹੋਰ ਹਾਂ, ਨਹੀਂ ਨਹੀਂ
ਇਹਨਾਂ ਦੀ ਵੀ ਸੇਵਾ ਬਹੁਤ ਤਗੜੀ ਹੈ ਜੀ, ਮਤਲਬ ਫ੍ਰੀ ਗੱਦੇ ਸਾਨੂੰ ਦਿੰਦੇ ਆ ਜੀ ਇਹ ਹਰੇਕ ਸਾਲ।
ਅੱਛਾ ਜੀ, ਵਾਹ ਜੀ ਵਾਹ।
ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅੱਠ ਦਸ ਸਾਲ ਹੋ ਗਏ ਸਾਨੂੰ ਇਹਨਾਂ ਨੂੰ ਫ੍ਰੀ ਸੇਵਾ ਕਰਦੇ ਸਾਡੀ।
ਨਾ ਜ਼ਿਆਦਾ ਹੋ ਗਿਆ ਜੀ,
ਅੱਛਾ ਜੀ।
ਹਾਂ ਹਾਂਜੀ ਹਾਂਜੀ, ਮਤਲਬ ਇਹਨਾਂ ਦੀ ਬਹੁਤ ਮਤਲਬ ਸਾਨੂੰ ਉਹ ਹੈ ਜੀ ਸਹਿਯੋਗ ਇਹਨਾਂ ਦਾ।
ਵੀਹ ਸਾਲ।
ਜੀ।
ਹਾਂਜੀ, ਬਿਲਕੁਲ ਫ੍ਰੀ ਸਾਨੂੰ ਕਰਦੇ ਜੀ, ਫ੍ਰੀ ਸੇਵਾ ਕਰਦੇ।
ਬਿਲਕੁਲ ਫ੍ਰੀ ਸੇਵਾ ਕਰਦੇ ਆ, ਨਿਰੰਤਰ ਸੇਵਾ ਜੀ।
ਹਾਂਜੀ ਹਾਂਜੀ, ਇਹਨਾਂ ਦੀ ਇੰਨੀ ਸੇਵਾ ਜੀ, ਮੈਂ ਕਹਿੰਦਾ ਤੁਸੀਂ ਗੱਲੇ ਛੱਡ ਦਿਓ ਜੀ।
ਜੀ।
ਹਾਂਜੀ, ਕੋਈ ਪੈਸਾ ਨਹੀਂ, ਕੋਈ ਪੈਸਾ ਨਹੀਂ ਜੀ।
ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਆ ਰਹੀ ਸਾਨੂੰ ਕਿਸੇ ਕਿਸਮ ਦੀ।
ਅੱਛਾ ਜੀ।
ਆਪੇ ਹੁਣ ਇਕੱਠੇ ਕਰਕੇ ਉਹਨੇ ਛੱਡੇ ਹੋਣੇ ਆ, ਆਪੇ ਲੈ ਆਉਂਦੇ ਆ। ਹਾਂ, ਜਿਹੜਾ ਆਪਣਾ ਸਤਿੰਦਰ ਸਿੰਘ ਆ, ਉਹਦੇ ਨਾਲ ਸਾਡਾ ਮੇਲ ਜ਼ਿਆਦਾ ਨਾ, ਆਪਾਂ ਕੁਰਾਲੀ ਵੀ ਆਉਂਦੇ ਸਾਰੇ, ਤੁਹਾਨੂੰ ਪਤਾ ਹੀ ਆ।
ਜੀ ਜੀ ਜੀ
ਹਾਂ, ਬਹੁਤ ਵਧੀਆ ਪ੍ਰੋਗਰਾਮ ਕਰਦੇ, ਬਾਕੀ ਲੰਗਰਾਂ ਦਾ ਬਹੁਤ ਸੋਹਣਾ ਪ੍ਰੋਗਰਾਮ ਚੱਲਦਾ ਇਹਨਾਂ ਦਾ, ਕੋਈ ਇੱਥੇ ਉਹ ਨਹੀਂ ਹੈਗੀ ਕਿਸੇ ਕਿਸਮ ਦਾ ਵੀ।
ਜੀ।
ਹਾਂ, ਪਿੰਡ 'ਚ ਬਹੁਤ ਸੁਭਾਗ ਆ, ਸੁਭਾਗ ਦੇ ਨਾਲ ਪ੍ਰੋਗਰਾਮ ਕਰਦੇ ਆ। ਹਾਂ,
ਸੋ ਲੰਗਰ ਵੀ ਨਿਰੰਤਰ ਟੁੱਟ ਚੱਲਦਾ ਰਿਹਾ ਜੀ।
ਨਹੀਂ, ਲੰਗਰ ਆਪਣਾ ਗਿਆਰਾਂ ਵਜੇ ਤੋਂ ਚਾਲੂ ਹੋ ਗਿਆ ਜੀ ਲੰਗਰ, ਸ਼ਾਮ ਨੂੰ ਪੰਜ ਵਜੇ ਤੱਕ ਮਤਲਬ ਇਦਾਂ ਹੀ ਚੱਲਦਾ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ।